ਬੁਰਦਾਸ ਬੁਰਦੇ ਮੋhalla ਪ੍ਰੇਮਨਗਰ ਦਾ ਰਹਿਣ ਵਾਲਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਇੱਕ ਦਿਨ ਦੇ ਲਈ ਬਾਹਰ ਗਿਆ ਸੀ ਪਰ ਪਿੱਛੋਂ ਚੋਰਾਂ ਨੇ ਉਹਨਾਂ ਦੇ ਘਰ ਦੇ ਉੱਪਰ ਧਾਵਾ ਬੋਲ ਦਿੱਤਾ ਚੋਰ ਦਿਵਾਰ ਟੱਪ ਕੇ ਘਰ ਦੀ ਪਹਿਲੀ ਮੰਜ਼ਲ ਤੇ ਪਹੁੰਚ ਕੇ ਜਿਸ ਤੋਂ ਬਾਅਦ ਦਰਵਾਜ਼ਾ ਤੋੜ ਕੇ ਪੌੜੀਆਂ ਉਤਰੇ ਅਤੇ ਕਮਰੇ ਦੇ ਅੰਦਰ ਬੋਧਰੇ ਦੀ ਅਲਮਾਰੀ ਤੋੜੀ ਜਿਸ ਤੋਂ ਬਾਅਦ 45 ਹਜ਼ਾਰ ਤਕਰੀਬਨ ਨਕਦੀ ਅਤੇ ਕਰੀਬ 3 ਟੋਲੇ ਗਹਿਣੇ ਲੈ ਕੇ ਫੁਨਰੇ ਫਰਾਰ ਹੋ ਗਏ ਐਨਾ ਹੀ ਨਹੀਂ ਜਾਂਦੇ ਜਾਂਦੇ ਘਰ ਦੇ ਅੰਦਰ ਸੀਸੀਟੀਵੀ ਕੈਮਰਾ ਦੀ ਡੀਵੀਆਰ ਵੀ ਆਪਣੇ ਨਾਲ ਚੋਰ ਲੈ ਗਏ ਤਾਂ ਜੋ ਕੋਈ ਸਬੂਤ ਪਿੱਛੇ ਨਾ ਰਹਿ ਸਕੇ ਜਿਸ ਤਰ੍ਹਾਂ ਦੇ ਨਾਲ ਇਸ ਥੋੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉੱਥੋਂ ਲੱਗਦਾ ਹੈ ਕਿ ਚੋਰ ਘਰ ਦੇ ਹੀ ਪੇਟੀ ਹਨ ਜਾਣਕਾਰ ਦੇ ਮੁਤਾਬਿਕ ਘਰ ਦੇ ਮਾਲਕ ਕਮਲਜੀਤ ਸਿੰਘ ਨੇ ਵਾਪਸ ਆ ਕੇ ਪੁਲਿਸ ਨੂੰ ਇਸ ਸਾਰੀ ਵਾਰਦਾਤ ਦੀ ਸੂਚਨਾ ਦਿੱਤੀ ਹੈ ਪੁਲਿਸ ਦੇ ਵੱਲੋਂ ਜਾਂਚ ਵੀ ਗੱਲਬਾਤ ਵੀ ਕੀਤੀ ਗਈ ਹੈ ਮੇਰਾ ਨਾਮ ਕਮਲਜੀਤ ਸਿੰਘ ਹੈ ਮੈਂ ਪ੍ਰੇਮਨਾਥ ਰਹਿਣ ਵਾਲਾ ਹਾਂ ਅਸੀਂ ਇਸ ਦਿਨ ਇੱਕ ਰਿਸ਼ਤੇਦਾਰ ਕੋ ਗਏ ਸੀ ਸਾਮ ਨੂੰ ਦੁਸਰ ਦਿਨ ਆਏ ਤੇ ਅਸੀਂ ਦੇਖਿਆ ਆ ਕਿ ਕਿ ਗੇਰਜਾ ਬੰਦੀ ਤੇ ਲੈਟਸ ਸਟਰੀ ਬੰਦ ਸੀ ਲੋਬੀ ਵਾਲੀ ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲਦਾ ਨਹੀਂ ਅਗੇ ਸਕੂਟੀ ਲਗਾ ਕੇ ਲੋਕੀਤਾ ਹੋਈ ਫਿਰ ਆਪਾਂ ਪਿੱਛੋਂ ਗਿਆ ਤੇ ਉੱਪਰ ਦੇਖਿਆ ਤੇ ਦੁਕਾਨਾ ਤੋੜ ਕੇ ਦੇ ਅੰਦਰ ਚੋਰ ਵਸਿਆ ਹੋਈ ਉਹਨਾਂ ਅੰਦਰ ਕਿਹੜੀ ਤੋੜੀ ਆ ਆਪਣੀ ਬੁਟੀਕ ਹੀ ਆਪਣੀ ਉੱਪਰ ਉਹ ਤੋੜ ਕੇ ਐਂਟਰ ਕੀਤਾ ਉਹਨਾਂ ਨੇ ਦਵਾਜਾ ਤੋੜ ਕੇ ਫਿਰ ਦੂਸਰਾ ਦਵਾਜਾ ਤੋੜਿਆ ਫਿਰ ਲੋਬੀਆ ਦਵਾਜੇ ਕੋਲ ਥੱਲੇ ਆਏ ਥੱਲੇ ਆ ਕੇ ਫਿਰ ਇੱਕ ਦਵਾਜਾ ਤੋੜ ਕੇ ਤੇ ਸਟੋਰ ਵਿੱਚ ਵੜ ਗਏ ਤੇ ਸਟੋਰ ਵਿੱਚ ਲੰਬਾਰੀ ਤੋੜ ਕੇ ਥੋੜੇ ਗੈਨੇ ਹੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਸਟੋਰ ਨੂੰ ਲੌਕ ਲੱਗਿਆ ਹਾਂਜੀ ਕੱਲਾ ਸਟੋਰ ਦਾ ਹੀ ਲੌਕ ਤੋੜਿਆ ਗਿਆ ਆ ਲੋਕ ਸਟੋਰ ਤੋੜ ਦੋ ਕੀ ਕੀ ਨੁਕਸਾਨ ਹੈ ਨੁਕਸਾਨ ਗਹਿਨੇ ਹੀ ਤੇ ਕੈਸੀ ਸੀ ਕਿੰਨਾ ਨੁਕਸਾਨ ਗਹਿਨੇ ਹੋਰ ਕਿੰਨਾ ਗਾਇ ਕੋਈ 45000 ਰੁਪਿਆ ਕੈਸੀ ਸੀ ਤੇ ਗਹਿਨੇ ਹੀ 2 2.5 ਟੋਲੇ ਤਾਂ ਗਏ ਨੇ ਹਾਂਜੀ ਤੇ ਉਸ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਫੂਰ ਨੂੰ ਕੀਤਾ ਪੁਲਿਸ ਨੂੰ ਪੁਲਿਸ ਵੀ ਆਈ ਰਾਤ ਨੂੰ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ ਪਰ ਉਸ ਤੋਂ ਬਾਅਦ ਉਹਨਾਂ ਕੋਈ ਮੈਨ ਨਹੀਂ ਕੋਈ ਕਾਰਵਾਈ ਕੀਤੀ ਮੈਨੂੰ ਕੁਝ ਪਤਾ ਚੱਲੇ ਅਜੇ ਤੱਕ ਦੇਖਿਆ ਕੈਮਰੇ ਵੀ ਲੱਗੇ ਐ ਤੇ ਰਿਕਾਰਡਿੰਗ ਨਹੀਂ ਹੋਈ ਕੋਈ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਕੱਢ ਗਏ ਕੈਮਰੇ ਤੋੜ ਗਏ ਉਹ ਡੀਵੀਆਰ ਕਰਕੇ ਲੈ ਗਏ ਜੀ ਕੈਮਰੇ ਵੀ ਤੋੜੇ ਗਏ ਹਾਂਜੀ ਕਿੰਦਰ ਕਿਧਰੋਂ ਆਏ ਆ ਕਿੰਦਾ ਵਾਦ ਇਹ ਸਰ ਲੱਗਦਾ ਤੇ ਆਏ ਕਿ ਗੇਰ ਤੇ ਆਪਣਾ ਬੰਦੀ ਤੇ ਉੱਪਰੋਂ ਹੀ ਆਏ ਆ ਜਾਂ ਤੇ ਪੌੜੀ ਚੜ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਦੀਵਾਰ ਟੱਪ ਕੇ ਹਾਂਜੀ ਆਏ ਆ ਪਿੱਛੋਂ ਹੀ ਆ ਜੀ ਪਿੱਛੇ ਕੀ ਕੀ ਪੈਂਦਾ ਘਰ ਪੈਂਦੇ ਪਿੱਛੇ ਆ ਪਿੱਛੇ ਮੱਲਾ ਪੈਂਦਾ ਹੈ ਆਪਣਾ ਤੇ ਇੱਧਰ ਖਾਲੀ ਜਗ੍ਹਾ ਵੀ ਹੈ ਕੋਈ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ ਉਧਰੋਂ ਟੱਪ ਕੇ ਆ ਸਕਦੇ ਕੋਈ ਪਲੇਟ ਕੀਤੀ ਹੋਈ ਹੈ ਪਰ ਅਜੇ ਤੱਕ ਕੋਈ ਨਾ ਕੋਈ ਕਾਰਵਾਈ ਦੱਸੀ ਨਹੀਂ ਕੁਝ ਵੀ ਏਵਨ ਪੰਜਾਬੀ ਟੀਵੀ ਦੀ ਗੁਰਦਾਸਪੁਰ ਤੋਂ ਲਾਪਰਵਾਹੀ ਖੁਸ਼ੀਪੁਰ ਦੀ ਰਿਪੋਰਟ ਗੁਰਦਾਸਪੁਰ ਦੇ ਮੋਹੱਲਾ ਪ੍ਰੇਮਨਗਰ ਦਾ ਰਹਿਣ ਵਾਲਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਇੱਕ ਦਿਨ ਦੇ ਲਈ ਬਾਹਰ ਗਿਆ ਸੀ ਪਰ ਪਿੱਛੋਂ ਚੋਰਾਂ ਨੇ ਉਹਨਾਂ ਦੇ ਘਰ ਦੇ ਉੱਪਰ ਧਾਵਾ ਬੋਲ ਦਿੱਤਾ ਚੋਰ ਦੀਵਾਰ ਟੱਪ ਕੇ ਘਰ ਦੀ ਪਹਿਲੀ ਮੰਜ਼ਲ ਤੇ ਪਹੁੰਚ ਗਏ ਜਿਸ ਤੋਂ ਬਾਅਦ ਦਰਵਾਜ਼ਾ ਤੋੜ ਕੇ ਪੌੜੀਆਂ ਉਤਰੇ ਅਤੇ ਕਮਰੇ ਦੇ ਅੰਦਰ ਗੋਦਰੇ ਦੀ ਅਲਮਾਰੀ ਤੋੜੀ ਜਿਸ ਤੋਂ ਬਾਅਦ 45 ਹਜ਼ਾਰ ਤਕਰੀਬਨ ਨਕਦੀ ਅਤੇ ਕਰੀਬ 3 ਟੋਲੇ ਗਹਿਣੇ ਲੈ ਕੇ ਫੋਨਰੇ ਭਰਾ ਰੋਗੇ ਇੰਨਾ ਹੀ ਨਹੀਂ ਜਾਂਦੇ ਜਾਂਦੇ ਘਰ ਦੇ ਅੰਦਰ ਸੀਸੀਟੀਵੀ ਕੈਮਰਾ ਦੀ ਡੀਵੀਆਰ ਵੀ ਆਪਣੇ ਨਾਲ ਚੋਰ ਲੈ ਗਏ ਤਾਂ ਜੋ ਕੋਈ ਸਬੂਤ ਪਿੱਛੇ ਨਾ ਰਹਿ ਸਕੇ ਜਿਸ ਤਰ੍ਹਾਂ ਦੇ ਨਾਲ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉੱਤੋਂ ਲੱਗਦਾ ਹੈ ਕਿ ਚੋਰ ਘਰ ਦੇ ਹੀ ਪੇਟੀ ਹਨ ਜਾਣਕਾਰਾਂ ਦੇ ਮੁਤਾਬਿਕ ਘਰ ਦੇ ਮਾਲਕ ਕਮਲਜੀਤ ਸਿੰਘ ਨੇ ਵਾਪਸ ਆ ਕੇ ਪੁਲਿਸ ਨੂੰ ਇਸ ਸਾਰੀ ਵਾਰਦਾਤ ਦੀ ਸੂਚਨਾ ਦਿੱਤੀ ਹੈ ਪੁਲਿਸ ਦੇ ਵੱਲੋਂ ਜਾਂਚ ਵੀ ਗੱਲਬਾਤ ਵੀ ਕੀਤੀ ਗਈ ਹੈ ਮੇਰਾ ਨਾਮ ਕਮਲਜੀਤ ਸਿੰਘ ਹੈ ਮਾਪੇਮਨਾਤ ਰਹਨ ਵਾਲਾ ਹੈ ਅਸੀਂ ਇਸਦੇ ਆਪਣੇ ਸਹੇਦਾਰ ਕੋ ਗਏ ਇਸ ਹਾਮ ਨੂੰ ਦੁਸਰ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਾਂ ਬੰਦੀ ਚ ਲੈਟਰ ਸਟਰੀ ਬੰਦ ਸੀ ਲੌਬੀ ਵਾਲੀ ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲਦਾ ਨਹੀਂ ਅਗੇ ਸਕੂਟਰ ਲਗਾ ਕੇ ਲੋਕੀ ਤਾਂ ਆਏ ਫਿਰ ਆਪਾਂ ਪਿੱਛੋਂ ਹੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾ ਤੋੜ ਕੇ ਦੇ ਅੰਦਰ ਚੋਰ ਗਸਿਆ ਹੀ ਹੁਣ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ ਉਹ ਤੋਂ ਐਂਟਰ ਕੀਤਾ ਉਹਨਾਂ ਨੇ ਦਵਾਜਾ ਤੋੜ ਕੇ ਫਿਰ ਦੂਸਰਾ ਦਵਾਜਾ ਤੋੜਿਆ ਫਿਰ ਲੌਬੀ ਦਾ ਦਵਾਜਾ ਤੋੜ ਕੇ ਥੱਲੇ ਆਏ ਥੱਲੇ ਆ ਕੇ ਫਿਰ ਇੱਕ ਦਵਾਜਾ ਤੋੜ ਕੇ ਤੇ ਸਟੋਰ ਵਿੱਚ ਵਸ ਗਿਆ ਤੇ ਸਟੋਰ ਵਿੱਚ ਜਲਦੀ ਤੋਰ ਕੇ ਤੇ ਥੋੜੇ ਗੈਨੇ ਹੀ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਸਟੋਰ ਨੂੰ ਲੌਕ ਲੱਗਿਆ ਹਾਂਜੀ ਕੱਲਾ ਸਟੋਰ ਦਾ ਹੀ ਲੌਕ ਤੋੜਿਆ ਗਿਆ ਹਾਂ ਲੌਕ ਸਟੋਰ ਸੋੜ ਤੋੜ ਕੋਈ ਕਮਰੇ ਚਲਦੀ ਤੋੜ ਨਹੀਂ ਜੀ ਹੋਰ ਕੋਈ ਨਹੀਂ ਤੋੜਿਆ ਗਿਆ ਕੀ ਕੀ ਨੁਕਸਾਨ ਹੈ ਨੁਕਸਾਨ ਗੈਨੇ ਹੀ ਤੇ ਕੈਸ਼ ਹੀ ਕਿੰਨਾ ਨੁਕਸਾਨ ਗੈਨੇ ਹੋਰ ਕਿੰਨਾ ਗਿਆ ਕੋਈ 45000 ਰੁਪਿਆ ਕੈਸ਼ ਸੀ ਤੇ ਗੈਨੇ ਹੀ 2 2.5 ਟੋਲੇ ਤਾਂ ਗਏ ਹਾਂ ਹਾਂਜੀ ਤੇ ਉਸ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ ਪੁਲਿਸ ਵੀ ਆਈ ਰਾਤ ਨੂੰ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ ਰਸ ਤੋਂ ਬਾਤ ਹੋਣਾ ਕੋਈ ਮਨਨੇ ਕੋਈ ਕਾਰਵਾਈ ਕੀਤੀ ਨਹੀਂ ਨਾ ਕੁਝ ਪਤਾ ਚੱਲਿਆ ਅਜੇ ਤੱਕ ਦੇਖਿਆ ਕੈਮਰੇ ਵੀ ਲੱਗੇ ਆ ਤੇ ਕੋਈ ਰਿਕਾਰਡਿੰਗ ਨਹੀਂ ਹੋਈ ਕੋਈ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਗੱਟ ਕੇ ਕੈਮਰੇ ਤੋੜ ਕੇ ਉਹ ਡੀਵੀਆਰ ਕਰਕੇ ਲੈ ਗਏ ਜੀ ਕੈਮਰੇ ਵੀ ਤੋੜੇ ਗਏ ਹਾਂਜੀ ਕੀ ਲੱਗਦਾ ਕਿੱਧਰੋਂ ਆਏ ਆ ਕਿੱਦਾਂ ਵਾਦਨ ਇਹ ਸਰ ਲੱਗਦਾ ਤੇ ਆਏ ਕਿ ਗੇਰ ਤੇ ਆਪਣਾ ਵਾਂਦੀ ਤੇ ਉੱਪਰੋਂ ਹੀ ਆਏ ਆ ਜਾਂ ਤੇ ਪੋੜੀ ਚਰ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਦੀਵਾਰ ਟੱਪ ਕੇ ਹਾਂਜੀ ਆਏ ਪਿੱਛੋਂ ਹੀ ਆ ਜੀ ਪਿੱਛੇ ਕੀ ਕੀ ਪੈਂਦਾ ਘਰ ਪੈਂਦਾ ਪਿੱਛੇ ਆ ਪਿੱਛੇ ਮੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਇੱਕ ਬ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ ਉਧਰੋਂ ਤੱਕ ਵੀ ਆ ਸਕਦੇ ਹੈ। ਫਰੇਡ ਕੀਤੀ ਹੋਈ ਹੈ। ਪਲੇਅਰ ਕੀਤੀ ਹੋਈ ਹੈ। ਫਰੇਡ ਦਾ ਕੋਈ ਨਾ ਕੋਈ ਕਾਰਵਾਈ ਦੱਸੀ ਨਹੀਂ ਕੁਝ ਵੀ। ਇਹ ਹਨ ਪੰਜਾਬੀ ਟੀਵੀ ਦੀ ਗੁਰਦਾਸਪੁਰ ਤੋਂ ਲਾਪਰ ਦੀ ਖੁਸ਼ੀਪੁਰ ਦੀ ਰਿਪੋਰਟ।